ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਤੇ ਲਓ ਜੀ, ਅੱਜ ਮੈਂ ਤੁਹਾਨੂੰ ਬਹੁਤ ਹੀ ਪੁਰਾਣਾ ਤੇ ਬਹੁਤ ਹੀ ਪਿਆਰਾ ਜਿਹਾ ਇੱਕ ਲੋਕ ਗੀਤ ਸੁਣਾਉਂਗੀ। ਤੇ ਜੇ ਕਿਸੇ ਨੇ ਪਹਿਲਾਂ ਸੁਣਿਆ ਹੋਇਆ ਤਾਂ ਜ਼ਰੂਰ ਦੱਸਿਓ ਵੀ ਇਹ ਤੁਸੀਂ ਕਦੋਂ ਸੁਣਿਆ ਸੀ ਤੇ ਕਿਹਨੇ ਗਾਇਆ। ਮੈਂ ਤਾਂ ਬਹੁਤ ਛੋਟੀ ਹੁੰਦੀ ਨੇ ਸੁਣਿਆ ਸੀ ਤੇ ਅੱਜ ਮੈਂ ਤੁਹਾਨੂੰ ਸੁਣਾਉਣ ਲੱਗੀ ਹਾਂ, ਹੈ ਨਾ। ਤੇ ਜਿਹੜਾ ਮੈਂ ਨੁਕਤਾ ਪਾਉਂਗੀ ਨਾ, ਉਹ ਜਿਵੇਂ ਵਾਲ ਤੁਹਾਡੇ ਵੱਧਦੇ ਨਹੀਂ, ਚਿੱਟੇ ਹੋ ਜਾਂਦੇ, ਸਫੈਦ ਵਾਲ ਹੋ ਜਾਂਦੇ ਨੇ, ਹੈਂ, ਬਹੁਤ ਹੀ ਕਾਰਗਰ ਨੁਕਤਾ ਹੈ। ਹੁਣੇ ਆਪਦੀ ਕਾਪੀ ਪੈਨਸਲ ਲੈ ਕੇ ਬਹਿ ਜਿਓ, ਸਭ ਦੇ ਕੰਮ ਆਉਣ ਵਾਲਾ ਹੈ। ਤੇ ਉਹ ਨੁਕਤਾ ਪਾਉਂਗੀ ਵੀ ਵਾਲ ਕਾਲੇ ਹੋ ਜਾਣਗੇ ਤੇ ਟੁੱਟਣਗੇ ਨਹੀਂ, ਭੁਰਨਗੇ ਨਹੀਂ ਤੇ ਚਮਕੀਲੇ ਨਾਗ ਵਾਂਗੂ ਚਮਕਣਗੇ ਕਾਲੇ। ਤੇ ਇਹ ਤੁਸੀਂ ਆਪਦਾ ਹੁਣੇ ਹੀ ਕਾਪੀ ਪੈਨਸਲ ਲੈ ਕੇ ਬਹਿ ਜਾਓ ਤੇ ਆਪਣਾ ਘਰੇ ਆਪਦੇ ਵਾਲਾਂ ਨੂੰ ਆਪੇ, ਕਿਸੇ ਬਿਊਟੀ ਪਾਰਲਰ ਕੋਲ ਜਾਣ ਦੀ ਲੋੜ ਨਹੀਂ ਪੈਣੀ, ਆਪੇ ਵਾਲ ਕਾਲੇ ਕਰੋ, ਲੰਮੇ ਕਰੋ ਤੇ ਮਾਣੋ ਉਹਨਾਂ ਦਾ ਵੀ ਆਨੰਦ ਹੈ ਨਾ। ਤੇ ਪੈਸੇ ਤਾਂ ਬਚੋਗੇ, ਘਰੇ ਘਰੇ ਮੰਗਾ ਕੇ ਤੁਸੀਂ ਆਪੇ ਹੀ ਤੇਲ ਤਿਆਰ ਕਰਨਾ। ਤੇ ਉਹਨੂੰ ਤੁਸੀਂ ਲਿਖ ਲਓ, ਲਿਖਿਓ, ਕਾਪੀ ਪੈਨਸਲ ਲੈ ਕੇ ਬਹਿ ਜਾਓ ਤੇ ਲਓ ਮਾਣੋ ਮੇਰੇ ਇਸ ਗੀਤ ਦਾ ਆਨੰਦ। ਜੇ ਮੇਰੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਲਓ ਮਾਣੋ ਇਸ ਗੀਤ ਦਾ ਆਨੰਦ। ਜ਼ਰੂਰ ਲਿਖਣਾ ਵੀ ਦੱਸਣਾ ਜੇ ਤੁਸੀਂ ਸੁਣਿਆ ਹੋਵੇ ਕਿਹਨੇ ਗਾਇਆ ਸੀ ਇਹ ਪਹਿਲਾਂ, ਹੈ। ਰਾਤੀ ਸੀ ਉਡੀਕਾਂ ਤੇਰੀਆਂ, ਸੁੱਤੇ ਪਲ ਨਾ ਹਿਜਰ ਦੇ ਮਾਰੇ ਵੇ। ਦੁੱਖਾਂ ਦੀ ਕਹਾਣੀ ਸੁਣਦੇ ਰਹਿੰਦੇ ਉਂਗਦੇ ਅੰਬਰ ਦੇ ਤਾਰੇ ਵੇ। ਰਾਤੀ ਸੀ ਉਡੀਕਾਂ ਤੇਰੀਆਂ। ਬੱਲੇ ਬੱਲੇ ਵੇ ਕਦੋਂ ਘਰ ਤੂੰ ਆਣ ਕੇ ਸਾਡੇ ਵਿਹੜੇ ਵਿੱਚ ਬੀਜਣੇ ਨੇ ਹਾਸੇ ਵੇ। ਮੰਜੀ ਡਾਹ ਕੇ ਛਾਵੇਂ ਲੇਟ ਜਾ ਵੇ, ਮੈਂ ਨਿੰਮ ਤੋਂ ਦੀ ਵਾਰੀ ਨੇ ਪਤਾਸੇ ਵੇ। ਸਾਡਾ ਨਹੀਂਓ ਚਿੱਤ ਲੱਗਦਾ ਹੈ ਵੇ, ਸਾਡਾ ਨਹੀਂਓ ਚਿੱਤ ਲੱਗਦਾ, ਕਾਗ ਬੋਲ ਕੇ ਬਨੇਰੇ ਉੱਤੇ ਹਾਰੇ ਵੇ। ਰਾਤੀ ਸੀ ਉਡੀਕਾਂ ਤੇਰੀਆਂ, ਸੁੱਤੇ ਪਲ ਨਾ ਹਿਜਰ ਦੇ ਮਾਰੇ ਵੇ। ਰਾਤੀ ਸੀ ਉਡੀਕਾਂ ਤੇਰੀਆਂ।
ਬੱਲੇ ਬੱਲੇ ਵੇ ਟਲ ਟਲ ਨਿੱਤ ਵਾਂਗਰਾਂ, ਫਿਰ ਡੁੱਬ ਚੱਲੀਆਂ ਤਰਕਾਲਾਂ ਵੇ। ਮੇਰੀ ਕਾਲੀ ਗੁੱਤ ਵਾਂਗਰਾਂ, ਆਉਂਦੀ ਮਾਰਦੀ ਰਾਤ ਸਿਰ ਛਾਲਾਂ ਵੇ। ਤੜਕੇ ਦੀ ਗੱਡੀ ਲੰਘਣੀ, ਹਾਏ ਵੇ ਤੜਕੇ ਦੀ ਗੱਡੀ ਲੰਘਣੀ, ਲਾਵਾਂ ਜਿੰਦੜੀ ਨੂੰ ਝੂਠੇ ਝੂਠੇ ਲਾਰੇ ਵੇ। ਰਾਤੀ ਸੀ ਉਡੀਕਾਂ ਤੇਰੀਆਂ, ਸੁੱਤੇ ਪਲ ਨਾ ਹਿਜਰ ਦੇ ਮਾਰੇ ਵੇ। ਰਾਤੀ ਸੀ ਉਡੀਕਾਂ ਤੇਰੀਆਂ। ਬੱਲੇ ਬੱਲੇ ਵੇ ਅੱਜ ਨਾ ਜੇ ਆਇਓ ਵੈਰੀਆ, ਸਾਡਾ ਭੌਰ ਤਾਂ ਵਜੂਦੋਂ ਉੱਡ ਜਾਣਾ ਵੇ। ਸਾਰੰਗੀ ਦੇ ਬੁੱਗ ਵਾਂਗਰਾਂ, ਖਾਲੀ ਵੱਜੂਗਾ ਏ ਸਾਜ਼ ਪੁਰਾਣਾ ਵੇ। ਮਾਨ ਦਾ ਭੁਲੇਖਾ ਪੈਣ ਤੇ, ਹੈ ਵੇ ਮਾਨ ਦਾ ਭੁਲੇਖਾ ਪੈਣ ਤੇ, ਚੰਨ ਵੇਖਿਆ ਮੈਂ ਚੜ੍ਹ ਕੇ ਚੁਬਾਰੇ ਵੇ। ਰਾਤੀ ਸੀ ਉਡੀਕਾਂ ਤੇਰੀਆਂ, ਸੁੱਤੇ ਪਲ ਨਾ ਹਿਜਰ ਦੇ ਮਾਰੇ ਵੇ। ਰਾਤੀ ਸੀ ਉਡੀਕਾਂ ਤੇਰੀਆਂ। ਲਓ ਜੀ, ਗੀਤ ਹੋਇਆ ਪੂਰਾ। ਤੇ ਦੱਸਿਓ ਇਹ ਗੀਤ ਕਿਹਨੇ ਲਿਖਿਆ ਤੇ ਕਿਹਨੇ ਗਾਇਆ ਸੀ, ਤੇ ਦੱਸਿਓ ਤੁਹਾਨੂੰ ਨਾਲ ਇਹ ਗੀਤ ਕਿਹੋ ਜਿਹਾ ਲੱਗਿਆ। ਬਹੁਤ ਪੁਰਾਣਾ ਗੀਤ ਹੈ, ਹੈ ਨਾ? ਤੇ ਲਓ, ਮਾਣੋ ਇਸ ਗੀਤ ਦਾ ਆਨੰਦ। ਤੇ ਹੁਣ ਆ ਜਾਓ ਤੁਸੀਂ ਤੰਦਰੁਸਤੀ ਵੱਲ, ਹੈ ਨਾ? ਤੇ ਇਹ ਜਿਹੜੇ ਹੈਗੇ ਨਾ, ਮੈਂ ਤੁਹਾਨੂੰ ਦੱਸਿਆ ਵੀ ਵਾਲ ਬਾ ਕਮਾਲ ਕਾਲੇ ਹੋਣਗੇ, ਹੈ ਨਾ? ਤੇ ਉਹੀ ਕਮਾਲ ਦੇ ਵਾਲ ਇੱਕ ਹਫ਼ਤੇ 'ਚ ਹੀ, ਟਾਈਮ ਵੀ ਨਹੀਂ ਜ਼ਿਆਦਾ ਲੱਗਣਾ। ਤੇ ਤੁਹਾਨੂੰ ਬਿਊਟੀ ਪਾਰਲਰ ਦੇ ਲਾਉਣ ਦੀ, ਦੇਖੋ, ਜਾਣ ਦੀ ਲੋੜ ਨਹੀਂ, ਕੋਈ ਹੋਰ ਨਵੇਂ ਨਵੇਂ ਇਹੋ ਜਿਹੇ ਤੇਲ ਤੂਲ ਲਿਆਉਣ ਦੀ ਲੋੜ ਨਹੀਂ। ਕਰਕੇ ਦੇਖਿਓ ਘਰੇ ਆ ਕੇ। ਪਤਾ ਤੁਸੀਂ ਕੀ ਕਰਨਾ? 500 ਗ੍ਰਾਮ ਨਾਰੀਅਲ ਦਾ ਤੇਲ ਲੈਣਾ। ਮੈਂ ਦੁਬਾਰਾ ਦੁਬਾਰਾ ਰਿਪੀਟ ਕਰਦੀ ਹਾਂ, ਕਿੰਨਾ ਤੇਲ ਲੈਣਾ? 500 ਗ੍ਰਾਮ, ਅੱਧਾ, ਮਤਲਬ ਅੱਧਾ ਲੀਟਰ। 500 ਗ੍ਰਾਮ ਨਾਰੀਅਲ ਦਾ ਤੇਲ ਤੇ 100 ਗ੍ਰਾਮ ਮੇਥੀ ਦਾਣਾ। ਮੇਥੀ ਦਾਣਾ ਕਿੰਨੇ ਲੈਣੇ ਨੇ? 100 ਗ੍ਰਾਮ।
ਤੇ ਨਿੰਮ ਦੇ ਪੱਤੇ ਇਹ ਵੀ 100 ਗ੍ਰਾਮ। ਜੇ ਕੜ੍ਹੀ ਪੱਤਾ ਮਿਲ ਜੇ, ਉਹ ਹੋਰ ਵੀ ਜ਼ਿਆਦਾ ਕਾਰਗਰ ਸਿੱਧ ਹੁੰਦੇ ਨੇ। ਫਿਰ ਜੇ ਨਾ ਮਿਲੇ ਤਾਂ ਫਿਰ ਨਿੰਮ ਦੇ ਪੱਤੇ ਲੈ ਲਓ। ਭਲਾ ਕੀ ਕੜ੍ਹੀ ਪੱਤਾ ਹੈ ਨਾ, ਉਹਨੂੰ ਮਿੱਠੀ ਨਿੰਮ ਕਹਿ ਦਿੰਦੇ ਆਪਾਂ। ਤੇ ਉਹ ਜੇ ਤਾਂ ਕੜ੍ਹੀ ਪੱਤਾ ਮਿਲ ਜੇ ਤਾਂ ਉਹ ਲੈ ਲਓ, ਨਹੀਂ ਫਿਰ ਨਿੰਮ ਤਾਂ ਆਮ ਹੀ ਆਪਾਂ ਨੂੰ ਮਿਲ ਹੀ ਜਾਂਦਾ ਨਾ। ਤਾਂ 100 ਗ੍ਰਾਮ ਨਿੰਮ ਦੇ ਪੱਤੇ। ਤੇ ਐਲੋਵੇਰਾ, ਐਲੋਵੇਰਾ ਤਾਂ ਜੇ ਸਾਰਿਆਂ ਨੂੰ ਨਹੀਂ ਪਤਾ ਲੱਗਦਾ, ਕੁਮਾਰ ਨੂੰ ਕਹਿੰਦੇ ਆਪਾਂ। ਤੇ 100 ਗ੍ਰਾਮ ਹੀ ਐਲੋਵੇਰਾ ਲੈਣਾ ਹੈ। ਉਹਦੇ ਹੋਰ ਗੁੱਤ ਜਿਹੀ ਵਿੱਚੋਂ ਕੱਢ ਲੈਣੀ ਆ। ਕਿੰਨੀ ਲੈਣੀ ਆ ਉਹ? 100 ਗ੍ਰਾਮ, ਹੈ ਨਾ। ਤੇ ਅਦਰਕ 50 ਗ੍ਰਾਮ, ਕਲੌਂਜੀ ਇਹ 50 ਗ੍ਰਾਮ, ਤੇ ਪਿਆਜ਼ ਗੰਢੇ, ਪਿਆਜ਼ ਤਿੰਨ ਵੱਡੇ ਵੱਡੇ ਲੈ ਲਿਓ, ਹੈ ਨਾ। ਉਹਨਾਂ ਨੂੰ ਛਿਲਕੇ ਸਮੇਤ ਹੀ ਤੁਸੀਂ ਕੱਟ ਲੈਣਾ, ਛਿਲਕਾ ਨਹੀਂ ਸਿੱਟਣਾ ਉਹਨਾਂ ਦਾ, ਛਿੱਲਣੇ ਨਹੀਂ ਪਿਆਜ਼। ਤੇ ਇਹਨਾਂ ਨੂੰ ਸਾਰਿਆਂ ਨੂੰ ਚੀਜ਼ਾਂ ਨੂੰ ਇਕੱਠੀਆਂ ਕਰਕੇ, ਪਿਆਜ਼ ਤਾਂ ਕੱਟ ਲੈਣਾ, ਇਹਨਾਂ ਨੂੰ ਆਪਾਂ ਤੇਲ ਨਹੀਂ, ਮਿਕਸੀ 'ਚ ਪਾ ਲੈਣਾ। ਤੇਲ ਤਾਂ ਵੱਖਰਾ ਰੱਖ ਲੈਣਾ ਨਾ, ਤੇਲ ਨਹੀਂ ਮਿਕਸੀ 'ਚ ਪਾਉਣਾ। ਇਹ ਮੇਥੀ ਦਾਣਾ, ਨਿੰਮ ਦੇ ਪੱਤੇ, ਐਲੋਵੇਰਾ, ਅਦਰਕ ਤੇ ਕਲੌਂਜੀ, ਪਿਆਜ਼, ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸੀ 'ਚ ਪਾ ਕੇ ਉਹਦੀ ਚਟਨੀ ਜਿਹੀ ਬਣਾ ਲਓ। ਬਣਾ ਲਈ ਨਾ? ਤੇ ਹੁਣ ਜਿਹੜਾ ਤੇਲ ਹੈ ਨਾਰੀਅਲ ਦਾ, ਉਹਨੂੰ ਤੁਸੀਂ ਚੁੱਲ੍ਹੇ 'ਤੇ ਚਾੜ੍ਹ ਦਿਓ, ਗੈਸ 'ਤੇ। ਉਹ ਜਦੋਂ ਖੂਬ ਆਪਣਾ ਖੌਲਣ ਲੱਗ ਜੇ, ਉਦੋਂ ਇਹ ਜਿਹੜਾ ਮਿਕਸਚਰ ਆਪਾਂ ਬਣਾਇਆ ਹੈਗਾ, ਉਹਦੇ ਵਿੱਚ ਪਾ ਦਿਓ। ਫਿਰ ਉਹਨੂੰ ਮਿੱਠੀ ਅੱਗ 'ਤੇ ਹੌਲੀ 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 ਉਹਨੂੰ ਕਾੜ੍ਹੀ ਚੱਲੋ। ਜਦੋਂ ਤੇਲ ਕਾਲਾ ਹੋ ਗਿਆ, ਉਦੋਂ ਤੁਸੀਂ ਉਹਨੂੰ ਅੱਗ ਤੋਂ ਥੱਲੇ ਲਾਹ ਲਓ। ਫਿਰ ਉਹਨੂੰ ਠੰਡਾ ਹੋਣਾ ਰੱਖ ਦਿਓ। ਠੰਡਾ ਹੋ ਗਿਆ, ਫਿਰ ਉਹਨੂੰ ਬੋਤਲ ਦੇ ਵਿੱਚ ਭਰ ਕੇ ਰੱਖ ਲਓ ਤੇ ਤੁਹਾਡਾ ਤੇਲ ਤਿਆਰ ਹੈ। ਫਿਰ ਵਾਲਾਂ ਦੀਆਂ ਜੜ੍ਹਾਂ ਦੇ ਵਿੱਚ ਸਵੇਰੇ ਸ਼ਾਮ, ਸਵੇਰੇ ਸ਼ਾਮ ਇਹ ਲਾਓ, ਹੈ ਨਾ। ਤੇ ਹਫ਼ਤੇ 'ਚ ਹੀ ਤੁਸੀਂ ਕਮਾਲ ਦੇਖੋਗੇ ਤੇ ਸਾਨੂੰ ਭੇਜਿਓ ਵਧਾਈਆਂ ਵੀ ਅਸੀਂ ਤਾਂ ਵਾਲ ਕਾਲੇ ਹੋ ਗਏ, ਨਾਲੇ ਚਮਕਦਾਰ ਹੋ ਗਏ, ਹੈਂ, ਨਾ ਉਹ ਟੁੱਟਣ, ਹੈ ਨਾ। ਤੇ ਇਹਨੂੰ ਆਪਦੇ ਲਾਓ, ਆਪਦੀਆਂ ਧੀਆਂ ਭੈਣਾਂ ਦੇ ਲਾਓ, ਜਿਹਨੂੰ ਲੋੜ ਹੈਗੀ, ਹੈ ਨਾ। ਤੇ ਮੈਨੂੰ ਕੋਈ ਕਹਿੰਦੇ ਨੇ, ਕਹਿੰਦੇ ਪਹਿਲਾਂ ਮੈਂ ਇੱਕ ਵਾਲਾਂ ਦਾ ਨੁਕਤਾ ਪਾਇਆ ਸੀ, ਕਹਿੰਦੇ ਮਾਤਾ ਜੀ ਤੁਸੀਂ ਵੀ ਆਪਦੇ ਵਾਲ ਕਾਲੇ ਕਰ ਲਓ। ਮੈਂ ਕਿਹਾ ਭਾਈ ਮੈਨੂੰ ਤਾਂ ਹੁਣ ਸ਼ੌਕ ਨਹੀਂ, ਨਾ ਮੈਂ ਇੰਨਾ ਜੱਬ ਕਰਾਂ। ਜਦੋਂ ਸ਼ੌਕ ਸੀ ਉਦੋਂ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਸੀ। ਹੁਣ ਮੈਂ ਊਈਂ ਵਾਲ ਕਾਲੇ ਕਰਾਂ ਤੇ ਕਿੰਨੇ ਭੈੜੇ ਲੱਗਦੇ ਨੇ, ਹੈ ਨਾ। ਤੇ ਬੀਬੇ ਵਾਲ ਹੋਏ ਵੇ ਨੇ ਮੇਰੇ ਚਿੱਟੇ, ਹੁਣ ਵਧੀਆ ਲੱਗਦੇ ਨੇ। ਇਹ ਤਾਂ ਮੁਟਿਆਰਾਂ ਫਿਰ ਜਦੋਂ ਉਹਨਾਂ ਦਾ ਫਿਰ ਸੋਹਣੇ ਨਹੀਂ ਲੱਗਦੇ ਚਿੱਟੇ ਵਾਲ, ਹੈ ਨਾ। ਇਸ ਕਰਕੇ ਉਹਨਾਂ ਨੂੰ ਤਾਂ ਕਰਨਾ ਹੀ ਪੈਣਾ ਹੈਗਾ। ਤੇ ਲਓ, ਤੁਸੀਂ ਮਾਣੋ ਇਹਨਾਂ ਆਨੰਦ ਨੁਕਤੇ ਦਾ ਵੀ। ਹੁਣ ਦੁਬਾਰਾ ਇੱਕ ਵਾਰੀ ਫੇਰ ਨੁਕਤਾ ਸੁਣ ਲਓ ਤੇ ਫਿਰ ਮੈਨੂੰ ਵਾਰ-ਵਾਰ ਜਦੋਂ ਤੁਸੀਂ ਫੋਨ ਕਰਦੇ ਹੋ, ਫਿਰ ਮੈਂ ਡਾਇਰੀ ਦੇਖਾਂ, ਇੰਨਾ ਕੁਛ ਮੇਰੇ ਕਿਹੜਾ ਯਾਦ ਰਹਿੰਦਾ ਹੈ ਨਾ। ਕੌਸ਼ਿਕ ਜੀ ਮਹਾਰਾਜ ਨੇ ਦੱਸਿਆ, ਉਹਨਾਂ ਨੇ ਫੋਨ ਨੰਬਰ ਵੀ ਦਿੱਤਾ ਬਈ ਜੇ ਨਾ ਹੋਣ ਤਾਂ ਮੈਨੂੰ ਤੇ ਕਹੋ ਤਾਂ ਤੁਹਾਨੂੰ ਫੋਨ ਵੀ ਲਿਖਾ ਦਾਂ। ਤੇ ਉਹ ਕਹਿੰਦੇ ਮੈਂ ਨੁਕਤੇ ਉਹਨਾਂ ਤੋਂ, ਮਹਾਰਾਜ ਤੋਂ ਸੁਣ ਲਾਂ, ਕਿਸੇ ਵੀ ਸੰਤ ਮਹਾਤਮਾ ਸੁਣ ਲਾਂ, ਕਿਸੇ ਵੈਦ ਤੋਂ, ਕਿਸੇ ਡਾਕਟਰ ਤੋਂ, ਡਾਕਟਰ ਦੀ ਤਾਂ ਮੈਂ ਗੱਲ ਘੱਟ ਸੁਣਦੀ ਹਾਂ। ਤੇ ਜੇ ਮੈਂ ਮਤਲਬ ਗ੍ਰੰਥਾਂ 'ਚੋਂ ਪੜ੍ਹ ਲਾਂ, ਫਿਰ ਉਹ ਮੈਂ ਤੁਹਾਡੇ ਤੱਕ ਪਹੁੰਚਾ ਦਿੰਦੀ ਹਾਂ, ਜਿਹੜਾ ਮੈਨੂੰ ਐਂ ਲੱਗਦਾ ਵੀ ਸਹੀ ਹੈ। ਚਲੋ ਜੇ ਨਾ ਵੀ ਕਿਸੇ ਦੇ ਹੋਏ ਤਾਂ ਫਿਰ ਆਪਾਂ ਐਂ ਸਮਝ ਲਓ ਵੀ ਸਾਡਾ ਕਿਹੜਾ ਕੋਈ ਅਗਲੇ ਨੇ ਕੁਛ ਲਿਆ ਹੈਗਾ, ਹੈ ਨਾ। ਤੇ ਜੇ ਇਹ ਗੱਲਾਂ ਪ੍ਰਮਾਣਿਤ ਨੇ, ਫੇਰ ਹੀ ਉਹ ਦੱਸਦੇ ਨੇ, ਹੈ ਨਾ। ਤੇ ਮੈਂ ਤਾਂ ਸਮਝ ਸਮਝ ਭਾਈ ਤੁਹਾਨੂੰ ਦੱਸੀ ਜਾਂਦੀ ਹਾਂ। ਮੈਂ ਸਭ ਦਾ ਭਲਾ, ਸਭ ਦਾ ਮੰਗਲ ਪਰਮਾਤਮਾ ਕਰੇ। ਤੇ ਦੁਬਾਰਾ ਇਹਨੂੰ ਫੇਰ ਸਮਝ ਲਓ: ਨਾਰੀਅਲ ਦਾ ਤੇਲ 500 ਗ੍ਰਾਮ, ਮੇਥੀ ਦਾਣਾ 100 ਗ੍ਰਾਮ, ਨਿੰਮ ਦੇ ਪੱਤੇ 100 ਗ੍ਰਾਮ। ਜੇ ਕੜ੍ਹੀ ਪੱਤਾ ਮਿਲ ਜੇ, ਤੁਹਾਨੂੰ ਦੱਸਿਆ ਇਹਦੀ ਥਾਂ 'ਤੇ, ਤਾਂ ਹੋਰ ਵਧੀਆ, ਤੇ ਨਹੀਂ ਤਾਂ ਫਿਰ ਨਿੰਮ ਦੇ ਪੱਤੇ ਹੀ। ਐਲੋਵੇਰਾ, ਉਹਦਾ ਉਹ ਗੁੱਦ ਜਿਹੀ ਕੱਢ ਕੇ, ਹੈ ਨਾ, ਤੇ ਉਹ 100 ਗ੍ਰਾਮ, ਅਦਰਕ 100 ਗ੍ਰਾਮ, ਕਲੌਂਜੀ 50 ਗ੍ਰਾਮ, ਪਿਆਜ਼ ਮਾੜੇ ਵੱਡੇ ਵੱਡੇ ਲੈ ਲਿਓ, ਨਿੱਕੇ ਨਿੱਕੇ ਨਾ, ਉਹ ਛਿਲਕੇ ਸਮੇਤ ਉਹ ਕੱਟ ਕੇ ਉਹ ਵੀ ਮਿਕਸੀ 'ਚ ਪਾ ਲਓ, ਹੈ ਨਾ। ਤੇ ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਇਹਨਾਂ ਦੀ ਚਟਨੀ ਬਣਾ ਕੇ ਇਹਦਾ ਮਿਕਸ ਜਿਹਾ ਕਰਕੇ ਇਹਨਾਂ ਨੂੰ ਫਿਰ ਨਾਰੀਅਲ ਦੇ ਤੇਲ ਦੇ ਵਿੱਚ, ਨਾਰੀਅਲ ਦਾ ਤੇਲ ਗੈਸ 'ਤੇ ਧਰ ਦਿਓ, ਉਹਨੂੰ ਆਪਾਂ ਜਦੋਂ ਉਹ ਖੌਲਣ ਲੱਗ ਗਿਆ, ਉਦੋਂ ਇਹ ਮਿਕਸਰ ਵਿੱਚ ਪਾ ਦਿਓ। ਤੇ ਫਿਰ ਜਦੋਂ ਤੇਲ ਕਾਲਾ ਹੋ ਗਿਆ ਤਾਂ ਇਹਨੂੰ ਲਾਹ ਲਓ ਤੇ ਠੰਡਾ ਹੋਣ 'ਤੇ, ਤੇ ਫਿਰ ਬੋਤਲ 'ਚ ਪਾ ਕੇ ਰੱਖ ਲਓ। ਤੇ ਸਵੇਰੇ ਸ਼ਾਮ ਇੱਕ ਹਫ਼ਤਾ ਲਗਾਤਾਰ, ਨਾਗਾ ਨਾ ਪਾਇਓ, ਵਾਲਾਂ ਦੇ ਜੜ੍ਹਾਂ 'ਚ, ਵਾਲਾਂ 'ਤੇ ਸਾਰੇ ਲਾਓ, ਹੈ ਨਾ। ਫਿਰ ਦੇਖਿਓ ਤੁਹਾਡਾ ਵਾਲਾਂ ਦੇ ਇਹਦਾ ਕੀ ਚਮਤਕਾਰ ਹੈ, ਵਾਲ ਕਾਲੇ ਸੋਹਣੇ ਸੰਘਣੇ ਹੋ ਜਾਣਗੇ। ਤੇ ਲਓ, ਹੁਣ ਮੈਨੂੰ ਦਿਓ ਛੁੱਟੀ, ਕੱਲ੍ਹ ਨੂੰ ਨਵੇਂ ਨੁਕਤੇ ਨਾਲ ਤੇ ਨਵੇਂ ਗੀਤ ਨਾਲ ਆਪਾਂ ਫੇਰ ਮਿਲਾਂਗੇ। ਧੰਨਵਾਦ ਮੇਰੀ ਵੀਡੀਓ ਦੇਖਣ ਲਈ। ਅੱਛਾ, ਜੇ ਮੇਰੇ ਚੈਨਲ 'ਤੇ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮੈਂ ਵਾਰ-ਵਾਰ ਕਹਿੰਦੀ ਹਾਂ ਵੀ ਤੁਸੀਂ ਸਬਸਕ੍ਰਾਈਬ ਕਰਨਾ ਨਾ ਭੁੱਲੋ, ਨਾ ਭੁੱਲੋ, ਨਾ ਭੁੱਲੋ, ਜ਼ਰੂਰ ਕਰਿਓ, ਹੈਂ। ਤੇ ਕਮੈਂਟ ਵੀ ਦੱਸਿਆ ਕਰੋ ਜਦੋਂ ਤੁਸੀਂ, ਕਈ ਲੋਕ ਨੁਕਤੇ ਮੇਰੇ ਵਰਤਦੇ ਨੇ, ਉਹ ਫਿਰ ਕਹਿੰਦੇ ਜੀ ਅਸੀਂ ਐਂ ਠੀਕ ਹੋ ਗਏ, ਸਾਡਾ ਥਾਇਰਾਇਡ ਠੀਕ ਹੋ ਗਿਆ, ਸਾਡਾ ਮਤਲਬ ਪੇਟ ਦਾ ਜਿਹੜਾ ਸੀਗਾ ਕਬਜ਼ੀ ਰਹਿੰਦੀ ਸੀ, ਉਹ ਵੀ ਠੀਕ ਹੋ ਗਈ, ਤੇ ਕੰਨਾਂ ਦੇ ਵਿੱਚ ਜਿਹੜੀਆਂ ਆਵਾਜ਼ਾਂ ਆਉਂਦੀਆਂ ਸੀ, ਉਹ ਵੀ ਠੀਕ ਹੋ ਗਈਆਂ। ਫਿਰ ਕਈ ਭੈਣਾਂ ਮੈਨੂੰ ਫੋਨ 'ਤੇ ਕਹਿੰਦੀਆਂ ਜੀ ਸਾਨੂੰ ਬੱਚਿਆਂ ਨੂੰ ਲਿਖਣੇ ਆਉਂਦੇ ਨੇ ਕਮੈਂਟ, ਸਾਨੂੰ ਲਿਖਣੇ ਆਉਂਦੇ। ਮੈਂ ਕਿਹਾ ਲਿਖਾ ਦਿਆ ਕਰੋ, ਕੋਈ ਕੋਈ ਤਾਂ ਲਿਖਾ ਦਿੰਦੇ ਆ ਨਾ। ਤੇ ਤੁਸੀਂ ਕਮੈਂਟ ਜ਼ਰੂਰ ਲਿਖਿਆ ਕਰੋ, ਫਿਰ ਹੋਰਾਂ ਨੂੰ ਪਤਾ ਲੱਗਦਾ ਰਹਿੰਦਾ। ਲਓ, ਧੰਨਵਾਦ ਮੇਰੀ ਵੀਡੀਓ ਦੇਖਣ ਲਈ।